ਧਨਾਸਰੀ ਮਹੱਲਾ ਪੰਜਵਾਂ। ਘਰ ਬਾਰ੍ਹਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਸਿੰਘਾਸਨ ਤੇ ਬਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਕੇ, ਗੁਰਬਾਣੀ ਕੀਰਤਨ ਸਰਵਣ ਕਰਕੇ ਮਨੁੱਖਾ ਤਨ ਦੀਆਂ ਘੜੀਆਂ ਨੂੰ ਸਫਲਾ ਬਣਾਉਂਦਿਆਂ ਹੋਇਆਂ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਸਨਮੁਖ ਜੁੜ ਬੈਠੇ ਹੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਹੋਈ ਹੈ, ਜੋ ਕਿ ਅੱਜ ਦੇ ਪਾਵਨ ਸ੍ਰੀ ਮੁਖਵਾਕ ਰਾਹੀਂ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੇ ਅੰਦਰ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ ਇਹ ਸ਼ਬਦ, ਜਿਹਦੇ ਸ਼ੁਰੂ ਦੇ ਅੰਦਰ ਗੁਰਦੇਵ ਪਿਤਾ ਨੇ ਸਭ ਤੋਂ ਪਹਿਲਾਂ ਨਮਸਕਾਰ ਦਾ ਜ਼ਿਕਰ ਕੀਤਾ ਹੈ। ਹਜ਼ੂਰ ਨੇ ਦੱਸਿਆ ਕਿ ਨਮਸਕਾਰ ਕਿਸ ਨੂੰ ਕਰਨੀ ਹੈ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਸੋਝੀ ਦਿੰਦਿਆਂ ਹੋਇਆਂ ਬਖਸ਼ਿਸ਼ ਕਰਦੇ ਹਨ, ਨਮਸਕਾਰ ਗੁਰਦੇਵ ਕੋ ਸਚ ਨਾਮ ਜਿਸ ਮੰਤਰ ਸੁਣਾਇਆ। ਕਿ ਜਿਹੜਾ ਉਸ ਪਰਮੇਸ਼ਰ ਨੂੰ ਨਮਸਕਾਰ ਕਰਨੀ ਹੈ, ਕਿਸ ਨੂੰ ਕਰਨੀ ਹੈ, ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਬੰਦਨਾ ਆਪ ਕੇ ਆਪਾਂ ਦੇਖਦੇ ਹਾਂ ਅਲੱਗ-ਅਲੱਗ ਤਰੀਕਿਆਂ ਦੇ ਨਾਲ, ਕੋਈ ਮਸਤਕ ਟੇਕਣਾ, ਪ੍ਰਣਾਮ ਕਰਨਾ, ਡੰਡੌਤ ਸਿਜਦਾ ਕਰਨਾ, ਆਦੇਸ਼ ਕਰਨਾ, ਜਿਸ ਤਰ੍ਹਾਂ ਕੋਈ ਮੁਸਲਮਾਨੀ ਤਰੀਕੇ ਦੇ ਅਨੁਸਾਰ ਸਲਾਮ ਕਰਦਾ ਹੈ। ਇਹ ਜਿਹੜੇ ਸਾਰੇ ਪ੍ਰਿਆਵਾਚੀ ਸ਼ਬਦ ਹਨ, ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਇਹਨਾਂ ਦਾ ਜਿਹੜਾ ਭਾਵ ਇੱਕੋ ਹੈ। ਵੱਖ-ਵੱਖ ਧਰਮ ਮਜ਼ਹਬਾਂ ਦੇ ਵਿੱਚ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਕਿ ਗੁਰੂ ਨੂੰ ਮਸਤਕ ਟੇਕਣਾ ਹੈ, ਉਹਦੇ ਵੱਖ-ਵੱਖ ਨਾਮ ਲਏ ਗਏ ਹਨ, ਪਰ ਨਮਸਕਾਰ ਜਾਂ ਮਸਤਕ ਟੇਕਣਾ ਇੱਕ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਹਮੇਸ਼ਾ ਆਪ ਨਾਲੋਂ ਗੁਣਾਂ ਦੇ ਵਿੱਚ, ਉਮਰ ਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਉਸ ਨੂੰ ਮੱਥਾ ਟੇਕਿਆ ਜਾਂਦਾ ਹੈ, ਨਤਮਸਤਕ ਹੋਇਆ ਜਾਂਦਾ ਹੈ, ਜਾਂ ਇਸ ਆਪਣੇ ਇਸ਼ਟ ਦੇ ਅੱਗੇ, ਗੁਰੂ ਦੇ ਅੱਗੇ ਮਸਤਕ ਜਿਹੜਾ ਹੈ ਉਹ ਟੇਕਿਆ ਜਾਂਦਾ ਹੈ। ਮਸਤਕ ਟੇਕਣਾ ਇੱਕ ਨਿਮਰਤਾ ਦਾ ਪ੍ਰਤੀਕ ਹੈ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਕਿਉਂਕਿ ਮਨੁੱਖ ਜਿਹੜਾ ਹੈ ਆਪਣੇ ਮਾਣ ਦੇ ਅਹੰਕਾਰ ਦੇ ਵਿੱਚ, ਵੱਡੇਪਣ ਦੇ ਵਿੱਚ ਜਦੋਂ ਮੱਤਿਆ ਰਹਿੰਦਾ ਹੈ, ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਤੇ ਫਿਰ ਇਸ ਤਿਆਗ, ਇਸ ਜਿਹੜਾ ਵੱਡਪਣ ਹੈ ਜਾਂ ਹੰਕਾਰ ਹੈ, ਇਸ ਨੂੰ ਤਿਆਗ ਕੇ ਦੂਸਰੇ ਦੇ ਅੱਗੇ ਸਿਰ ਝੁਕਾਇਆ ਜਾ ਸਕਦਾ ਹੈ। ਇਹ ਵੱਖਰੀ ਗੱਲ ਹੈ, ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਕਈ ਵਾਰੀ ਹਥਿਆਰਾ ਮਨੁੱਖ ਜਿਹੜਾ ਹੈ ਪਾਪ ਕਰਨ ਵਾਲਾ ਵੀ ਝੁਕਦਾ ਹੈ, ਪਰ ਉਸ ਦਾ ਝੁਕਣਾ ਕਿਸੇ ਹੋਰ ਕਰਮ ਲਈ ਹੁੰਦਾ ਹੈ ਤੇ ਐਸੇ ਝੁਕਣੇ ਨੂੰ ਗੁਰਦੇਵ ਪਿਤਾ ਬਖਸ਼ਿਸ਼ ਕਰਦੇ ਹਨ ਕਿ ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੀ, ਸੀਸ ਨਿਵਾਈਐ ਕਿਆ ਥੀਐ ਜਾਂ ਹਿਰਦੈ ਕੁਸੁੱਧ ਹੈ ਜਾਹੀ। ਇਸ ਨੂੰ ਸਾਨੂੰ ਪ੍ਰੇਰਣਾ ਮਿਲਦੀ ਹੈ। ਪਾਤਸ਼ਾਹ ਜੀ ਸਾਨੂੰ ਪ੍ਰੇਰਣਾ ਦਿੰਦੇ ਹਨ ਕਿ ਇਸ਼ਟ ਗੁਰੂ ਨੂੰ ਮਸਤਕ ਟੇਕਣ ਲੱਗਿਆ ਜਿਹੜੀ ਇਨਸਾਨ ਦੀ ਜਿਹੜੀ ਨਿੱਜਤ ਹੈ, ਨੀਅਤ ਹੈ, ਉਹ ਸਾਫ਼ ਹੋਣੀ ਚਾਹੀਦੀ ਹੈ। ਗੁਰੂ ਘਰ ਦੇ ਅੰਦਰ ਗੁਰਮਤਿ ਦੇ ਸਿਧਾਂਤ ਦੇ ਅਨੁਸਾਰ ਪਾਤਸ਼ਾਹ ਜੀ ਨੇ ਸਾਨੂੰ ਸੋਝੀ ਦਿੱਤੀ ਕਿ ਜਦੋਂ ਅੰਦਰੋਂ ਮਨੁੱਖ ਜਿਹੜਾ ਹੈ ਗੁਰੂ ਦੀ ਬਖਸ਼ਿਸ਼ ਦੇ ਨਾਲ, ਕਿਰਪਾ ਦੇ ਨਾਲ, ਗੁਰੂ ਦੀ ਪ੍ਰੇਰਣਾ ਦੇ ਨਾਲ ਜਦੋਂ ਗੁਰੂ ਦੇ ਅੱਗੇ ਝੁਕਦਾ ਹੈ, ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਉਹ ਪਵਿੱਤਰ ਤੋਂ ਪਵਿੱਤਰ ਜਿਹੜਾ ਹੈ ਕਿ ਗੁਰੂ ਦੀ ਚਰਨੀ ਲੱਗਦਾ ਹੈ, ਉਹ ਜਿਹੜਾ ਸਿਰ ਵੀ ਪਵਿੱਤਰ ਬਣ ਜਾਂਦਾ ਹੈ। ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ, ਜੋ ਜਾਏ ਲਗੇ ਗੁਰ ਪੈਰੇ ਰਾਮ। ਉਹ ਸੀਸ ਵੀ ਜਿਹੜਾ ਹੈ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਪਵਿੱਤਰ ਪਾਵਨ ਬਣ ਜਾਂਦਾ ਹੈ, ਜਿਹੜਾ ਅੰਦਰੋਂ ਹੰਤਾ ਨੂੰ ਤਿਆਗ ਕੇ, ਵੱਡਪਣ ਨੂੰ ਤਿਆਗ ਕੇ ਗੁਰੂ ਦੇ ਅੱਗੇ ਨਿਵ ਜਾਂਦਾ ਹੈ। ਭਗਤ ਫਰੀਦ ਜੀ ਆਪਣੀ ਪਾਵਨ ਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ, ਮਨੁੱਖ ਆਪਣੇ ਜਦੋਂ ਮਾਲਕ ਦੇ ਅੱਗੇ ਸਿਰ ਨਹੀਂ ਨਿਵਾਉਂਦਾ, ਅਹੰਕਾਰੀ ਮਨੁੱਖ ਜਿਹੜਾ ਹੈ ਸਿਜਦਾ ਨਹੀਂ ਕਰਦਾ, ਤੇ ਭਗਤ ਫਰੀਦ ਜੀ ਸਾਨੂੰ ਸੋਝੀ ਦਿੰਦੇ ਹਨ, ਉਸ ਸਿਰ ਨੂੰ ਧੜ ਨਾਲੋਂ ਜਿਹੜਾ ਵੱਖਰਾ ਕਰ ਦੇਣਾ ਚਾਹੀਦਾ ਹੈ। ਔਰ ਐਸੇ ਸਿਰ ਨੂੰ ਚੁੱਲ੍ਹੇ ਦੇ ਵਿੱਚ ਬਾਲਣ ਦੇ, ਜਿਸ ਤਰ੍ਹਾਂ ਬਾਬਾ ਫਰੀਦ ਜੀ ਨੇ ਉਦਾਹਰਣ ਦਿੱਤੀ ਕਿ ਉਹਨੂੰ ਬਾਲਣ ਦੇ ਥਾਂ ਦੇ ਅੰਦਰ ਉਸ ਸਿਰ ਨੂੰ ਜਿਹੜਾ ਹੈ ਚੁੱਲ੍ਹੇ ਦੇ ਵਿੱਚ ਪਾ ਕੇ ਖਤਮ ਕਰ ਦੇਣਾ ਚਾਹੀਦਾ ਹੈ, ਜਿਹੜਾ ਸਿਰ ਗੁਰੂ ਦੇ ਅੱਗੇ ਨਿਵਦਾ ਨਹੀਂ, ਜਿਹੜੇ ਅੰਦਰ ਐਸਾ ਅਹੰਕਾਰ ਹੈ। ਬਾਬਾ ਫਰੀਦ ਜੀ ਆਖਦੇ ਹਨ, ਉੱਠ ਫਰੀਦਾ ਉਜੂ ਸਾਜ, ਸੁਬਹ ਨਿਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ।
ਤੇ ਆਖਦੇ ਹਨ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੀਜੈ ਕਾਏ, ਕੁੰਨੇ ਹੇਠ ਜਲਾਈਐ ਬਾਲਣ ਸੰਦੇ ਭਾਏ ਥਾਏ। ਕਹਿਣ ਲੱਗੇ ਕਿ ਉਹ ਜਿਹੜਾ ਸਿਰ ਹੈ ਉਹਨੂੰ ਬਾਲਣ ਦੀ ਥਾਂ ਦੇ ਅੰਦਰ ਚੁੱਲ੍ਹੇ ਦੇ ਵਿੱਚ ਪਾ ਦੇ। ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਮਾਝ ਦੀ ਵਾਰ ਦੇ ਅੰਦਰ ਬਖਸ਼ਿਸ਼ ਕੀਤੀ ਹੈ, ਸਾਨੂੰ ਸੋਝੀ ਦਿੱਤੀ ਹੈ ਕਿ ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਦੀਜੈ ਡਾਰ। ਤੇ ਅੱਗੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਜਿਹਦੇ ਅੰਦਰ ਪ੍ਰੇਮ ਨਹੀਂ ਬਣਿਆ, ਜਿਹਦੇ ਅੰਦਰ ਭਾਵਨਾ ਨਹੀਂ ਬਣੀ, ਜਿਹਦੇ ਅੰਦਰ ਗੁਰੂ ਦੀ ਪ੍ਰਤੀਤ ਨਹੀਂ ਬਣੀ, ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਫਿਰ ਇਹਨਾਂ ਚੀਜ਼ਾਂ ਤੋਂ ਬਾਅਦ ਮਨੁੱਖ ਦੇ ਅੰਦਰ ਬਿਰਹਾ ਉਪਜਦਾ ਹੈ। ਬਿਰਹਾ ਕੀ ਹੈ? ਬੈਰਾਗ ਅੰਦਰ ਪੈਦਾ ਹੋ ਜਾਂਦਾ ਹੈ। ਤੇ ਪਾਤਸ਼ਾਹ ਜੀ ਸਾਨੂੰ ਸੋਝੀ ਦਿੰਦੇ ਹਨ, ਬਿਨ ਬੈਰਾਗ ਨਾ ਛੂਟਸ ਮਾਇਆ। ਤੇ ਜਿਸ ਪਿੰਜਰ ਮੈਂ ਬਿਰਹਾ ਨਹੀਂ ਸੋ ਪਿੰਜਰ ਲੈ ਜਾਰ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਜਿਸ ਦੇ ਅੰਦਰ ਐਸਾ ਗੁਰੂ ਦਾ ਜਿਹੜਾ ਪਿਆਰ ਹੈ, ਜਦੋਂ ਉਹ ਐਸਾ ਬਣ ਗਿਆ ਕਿ ਹਰ ਵੇਲੇ ਹੀ ਮਨੁੱਖ ਦੇ ਅੰਦਰ ਉਹ ਬਿਰਹਾ ਪੈਦਾ ਹੋਇਆ ਰਹਿੰਦਾ ਹੈ ਕਿ ਜਿਸ ਤਰ੍ਹਾਂ ਕਿਸੇ ਨੂੰ ਮਿਲਣ ਦੀ ਤਾਂਘ ਹੁੰਦੀ ਹੈ, ਅੰਦਰ ਐਸਾ ਵੈਰਾਗ ਬਣ ਜਾਂਦਾ ਹੈ। ਪਾਤਸ਼ਾਹ ਜੀ ਸਾਨੂੰ ਸੋਝੀ ਦਿੰਦੇ ਹਨ ਕਿ ਹੇ ਭਾਈ ਨਾਨਕ, ਜਿਸ ਪਿੰਜਰ ਮੈਂ ਬਿਰਹਾ ਨਹੀਂ ਉਸ ਪਰਮੇਸ਼ਰ ਨੂੰ ਮਿਲਣ ਦੀ ਤਾਂਘ ਨਹੀਂ। ਤੇ ਉਹ ਜਿਹੜਾ ਸਰੀਰ ਵੀ ਜਿਹੜਾ ਹੈ ਉਹ ਵੀ ਇੱਕ ਪਿੰਜਰ ਦੀ ਨਿਆਈ ਹੈ ਜਿਹਦੇ ਅੰਦਰ ਬਿਰਹਾ ਨਹੀਂ ਉਪਜਦਾ। ਇਸ ਕਰਕੇ ਪਾਤਸ਼ਾਹ ਜੀ ਨੇ ਸਾਨੂੰ ਸੋਝੀ ਦਿੱਤੀ ਕਿ ਉਸ ਪਰਿਪੂਰਨ ਪਰਮੇਸ਼ਰ ਦੇ ਅੱਗੇ ਤੂੰ ਨਮਰਤਾ ਦੇ ਨਾਲ ਜਦੋਂ ਬੰਦਨਾ ਕਰੇਂਗਾ, ਕਰੋ ਬੰਦਨਾ ਅਨਕ ਵਾਰ, ਸਰਨ ਪਰੋ ਹਰਿ ਰਾਇ। ਭਰਮ ਕਟਿਐ ਨਾਨਕ ਸਾਧ ਸੰਗ, ਦੁਤੀਆ ਭਉ ਮਿਟਾਏ। ਜਦੋਂ ਗੁਰੂ ਦੇ ਅੱਗੇ ਨਿਮਰਤਾ ਦੇ ਨਾਲ ਢਵੇਂਗਾ ਨਾ, ਢਹਿ ਪਵੇਂਗਾ, ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਫਿਰ ਤੇਰੇ ਅੰਦਰੋਂ ਜਿਹੜੀ ਭਰਮ ਦੀ ਦੀਵਾਰ ਹੈ, ਮਾਇਆ ਨੇ ਇੱਕ ਐਸਾ ਭਰਮ ਤੇਰੇ ਅੰਦਰ ਪਾਇਆ ਹੋਇਆ ਹੈ, ਇੱਕ ਦੀਵਾਰ ਖੜ੍ਹੀ ਕਰ ਦਿੱਤੀ ਹੈ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਫਿਰ ਜਦੋਂ ਤੂੰ ਉਹਦੇ ਅੰਦਰ ਭਰਮ ਉਹ ਗੁਰੂ ਨੇ ਖਤਮ ਕਰਨਾ ਹੈ। ਭਰਮ ਕਟਿਐ ਨਾਨਕ ਸਾਧ ਸੰਗ ਦੁਤੀਆ ਭਾਉ ਮਿਟਾਏ। ਦੂਜਾ ਭਾਉ ਫਿਰ ਗੁਰੂ ਖਤਮ ਕਰ ਦਿੰਦਾ ਹੈ। ਫਿਰ ਜਦੋਂ ਤੂੰ ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ, ਉਹ ਸਾਰਾ ਜਿਹੜਾ ਪਰਮੇਸ਼ਰ ਵਾਹਿਗੁਰੂ ਗੁਰੂ ਜਿਹੜਾ ਹੈ ਉਹਦੇ ਸਰਬ ਕਲਾ ਜਿਹੜਾ ਸਮਰੱਥ ਹੈ, ਜਦੋਂ ਉਹਦੇ ਅੱਗੇ ਢਹਿ ਪਵੇਂਗਾ ਤੇ ਫਿਰ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰ ਮਨੁੱਖ ਨੂੰ ਉਹ ਡੋਲਣ ਨਹੀਂ ਦਿੰਦਾ, ਭਾਵੇਂ ਉਹ ਬੰਦ ਬੰਦ ਉਹਦਾ ਕਿਉਂ ਨਾ ਕਟਿਆ ਜਾਵੇ, ਕਿਉਂਕਿ ਗੁਰੂ ਦੇ ਨਾਲ ਐਸਾ ਅੰਦਰੋਂ ਪਿਆਰ ਹੈ, ਐਸਾ ਬਿਰਹਾ ਹੈ। ਜਿਸ ਤਰ੍ਹਾਂ ਕਿ ਆਪਾਂ ਦੇਖਦੇ ਸਾਂ ਗੁਰਮੁਖ ਪਿਆਰੇ, ਹੁਣੇ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਹਾਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ।
ਤੇ ਸਾਹਮਣੇ ਜਿਹੜੇ ਉਹ ਸਿੰਘ ਸਨ, ਉਹਨਾਂ ਨੂੰ ਰੂੰ ਦੇ ਵਿੱਚ ਬਾਲਿਆ ਗਿਆ, ਉਹਨਾਂ ਨੂੰ ਚਰਖੜੀ ਤੇ ਚਾੜਿਆ ਗਿਆ, ਐਸੇ ਤਸੀਹੇ ਦਿੱਤੇ ਗਏ, ਪਰ ਅੰਦਰ ਗੁਰੂ ਦਾ ਐਸਾ ਬਿਰਹਾ ਸੀ, ਐਸਾ ਪਿਆਰ ਸੀ ਕਿ ਗੁਰੂ ਦੇ ਨਾਲੋਂ ਟੁੱਟੇ ਨਹੀਂ। ਇਸ ਕਰਕੇ ਧੰਨ ਗੁਰੂ ਪਾਤਸ਼ਾਹ ਜੀ ਸਾਨੂੰ ਸੋਝੀ ਦਿੰਦੇ ਹਨ, ਜਦੋਂ ਤੇਰਾ ਗੁਰੂ ਦੇ ਨਾਲ ਐਸਾ ਪਿਆਰ ਬਣ ਗਿਆ, ਫੇਰ ਭਾਵੇਂ ਆਪਣਾ ਆਪ ਮਨੁੱਖ ਖਤਮ ਕਿਉਂ ਨਹੀਂ ਕਰ ਲੈਂਦਾ, ਕਿਉਂਕਿ ਓਨੀ ਦੇਰ ਤੱਕ ਮਨੁੱਖ ਦੇ ਅੰਦਰੋਂ ਜਿੰਨੀ ਦੇਰ ਤੱਕ ਹੰਕਾਰ ਨਹੀਂ ਖਤਮ ਹੁੰਦਾ, ਓਨੀ ਦੇਰ ਤੱਕ ਇਹ ਜਿਹੜੀਆਂ ਚੀਜ਼ਾਂ ਹਨ, ਗੁਰੂ ਦੀਆਂ ਬਖਸ਼ਿਸ਼ਾਂ ਹਨ, ਅੰਦਰ ਵਸਦੀਆਂ ਨਹੀਂ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸੋਝੀ ਦਿੱਤੀ ਹੈ ਕਿ ਅੰਦਰ ਜਿਹੜਾ ਹੈ ਗੁਰੂ ਦੇ ਨਾਲ ਐਸਾ ਤੇਰਾ ਪ੍ਰਤੀਤ, ਭਰੋਸਾ, ਭਾਵਨਾ ਬਣ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਸੋਝੀ ਦਿੰਦੇ ਹਨ ਕਿ ਹੇ ਭਾਈ, ਜਦੋਂ ਗੁਰੂ ਦੇ ਅੱਗੇ ਨਿਵੇਂਗਾ, ਗੁਰੂ ਬਖਸ਼ਿਸ਼ ਕਰੇਗਾ, ਕਿਰਪਾ ਕਰੇਗਾ। ਅੰਦਰ ਤੇਰੇ ਭਾਵਨਾ ਹੋਵੇ, ਅੰਦਰ ਤੇਰੇ ਪ੍ਰਤੀਤ ਹੋਵੇ। ਪਾਤਸ਼ਾਹ ਜੀ ਸਾਨੂੰ ਇਹੀ ਅੱਜ ਦੇ ਪਾਵਨ ਸ੍ਰੀ ਮੁਖ ਵਾਕ ਰਾਹੀਂ ਸਾਨੂੰ ਸੋਝੀ ਦਿੰਦੇ ਹਨ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਤੇ ਗੁਰੂ ਦੇ ਐਸੇ ਗੁਣਾਂ ਨੂੰ ਤੂੰ ਗਾਉਣਾ ਕਰ, ਐਸੀ ਬਖਸ਼ਿਸ਼ ਕਰ। ਤੇ ਇੱਕ ਕਵੀ ਨੇ ਬੜਾ ਸੁੰਦਰ ਲਿਖਿਆ ਹੈ, ਕਹਿਣ ਲੱਗਾ, ਤੇਰੀ ਅੱਖ ਦੀ ਸਿੱਪ ਦਾ ਇੱਕ ਮੋਤੀ ਜੇਕਰ ਗੁਰੂ ਚਰਨਾਂ ਅੰਦਰ ਡੁੱਲ ਜਾਵੇ, ਉਹਦੇ ਮਿਹਰ ਦੀ ਨਜ਼ਰ ਦਾ ਕੁੱਲ ਸਾਗਰ ਤੇਰੇ ਇੱਕ, ਜਿਹੜਾ ਕਹਿਣ ਲੱਗਾ ਤੇਰੀ ਉਹਦੀ ਮਿਹਰ ਦਾ ਇੱਕ ਨਜ਼ਰ ਦਾ ਕੁੱਲ ਸਾਗਰ ਤੇਰੇ ਇੱਕ ਕਤਰੇ ਅੰਦਰ ਘੁਲ ਜਾਵੇ, ਮੱਥਾ ਰਗੜ ਜਾ ਕੇ ਪਾਏਦਾਨ ਉੱਤੇ ਤੇਰਾ ਦੇਖ ਸਿਜਦਾ ਪੈ ਮੁੱਲ ਜਾਵੇ, ਤੇਰੇ ਮੱਥੇ ਦੀ ਰੇਖਾ ਦਾ ਬੰਦ ਬੂਹਾ ਮਤਾ ਖੁੱਲਦਿਆਂ ਖੁੱਲਦਿਆਂ ਖੁੱਲ ਜਾਵੇ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਸੋਝੀ ਦਿੰਦੇ ਹਨ ਕਿ ਜਿਸ ਤਰ੍ਹਾਂ ਸਲਾਰਦੀਨ ਆਇਆ ਸੀ ਨਾ, ਗੁਰੂ ਦੇ ਚਰਨਾਂ ਦੇ ਅੰਦਰ ਲੋਕ ਆਉਂਦੇ ਸਨ, ਮੱਥਾ ਟੇਕਦੇ ਸਨ। ਸਤਿਗੁਰੂ ਜੀ ਕਹਿਣ ਲੱਗੇ, ਇਹ ਕੀ? ਜਦੋਂ ਸਲਾਰਦੀਨ ਨੇ ਅੱਗੋਂ ਬਚਨ ਕੀਤਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹ ਸੀਸ ਨਿਵਾਉਂਦੇ ਹਨ, ਸਭ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਸਤਿਗੁਰੂ ਜੀ ਨੇ ਤੋਸ਼ੇ ਤੋਂ ਇੱਕ ਮੋਹਰ ਲਿਆ ਕੇ ਅੱਗੇ ਰੱਖ ਦਿੱਤੀ। ਜਦੋਂ ਲਾਈ, ਕਹਿਣ ਲੱਗੇ, ਇਹ ਸਿੱਧੀ ਹੋ ਗਈ, ਪੁੱਠੀ ਸੀ। ਇਸੇ ਤਰ੍ਹਾਂ ਕਹਿਣ ਲੱਗੇ, ਇਹ ਮਸਤਕ ਦਾ ਜਦੋਂ ਭਾਵਨਾ ਦੇ ਨਾਲ ਗੁਰੂ ਦੇ ਅੰਦਰ ਪਿਆਰ ਦੇ ਵਿੱਚ ਭਿੱਜ ਕੇ ਜਦੋਂ ਢਹਿ ਪੈਂਦਾ ਹੈ ਤੇ ਇਹਦੇ ਮਾੜੇ ਲੇਖ ਜਿਹੜੇ ਉਹ ਵੀ ਸਿੱਧੇ ਹੋ ਜਾਂਦੇ ਹਨ। ਇਸ ਕਰਕੇ ਸਤਿਗੁਰੂ ਜੀ ਸਾਨੂੰ ਸੋਝੀ ਦਿੰਦੇ ਹਨ, ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਮਨੁੱਖ ਦੇ ਪੂਰਬਾ ਪਾਪ ਜਿਹੜੇ ਹਨ, ਉਹ ਗੁਰੂ ਦੀ ਸੇਵਾ ਕਰਦਿਆਂ, ਗੁਰੂ ਦਾ ਵਚਨ ਮੰਨਦਿਆਂ, ਗੁਰੂ ਦੇ ਚਰਨਾਂ ਦੇ ਵਿੱਚ ਭਾਵਨਾ ਦੇ ਨਾਲ ਜਦੋਂ ਢਹਿ ਪੈਂਦਾ ਹੈ, ਉਹ ਖਤਮ ਹੋ ਜਾਂਦੇ ਹਨ। ਸੇਵਾ ਸਿਮਰਨ ਦੇ ਨਾਲ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਜਦੋਂ ਗੁਰੂ ਦੇ ਚਰਨਾਂ ਦੇ ਵਿੱਚ ਮਨੁੱਖ ਦਾ ਮਨ ਪਤੀਜ ਜਾਂਦਾ ਹੈ ਤੇ ਫਿਰ ਨਾ ਕੋਈ ਸੋਗ ਰਹਿੰਦਾ ਹੈ, ਕੋਈ ਨਾ ਕੋਈ ਅੰਦਰ ਜਿਹੜੀ ਤ੍ਰਿਸ਼ਨਾ ਦੀ ਵਾਸ਼ਨਾ ਦੀ ਅੱਗ ਜਿਹੜੀ ਹੈ ਉਹ ਸਭ ਖਤਮ ਹੋ ਜਾਂਦੀ ਹੈ। ਤਿਸ ਜਨ ਨਾ ਵਿਆਪੈ। ਤੇ ਪਾਤਸ਼ਾਹ ਜੀ ਅੱਗੇ ਸੋਝੀ ਦਿੰਦੇ ਹਨ, ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਨਾਮ ਜਪਣ ਦੇ ਨਾਲ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਜਦੋਂ ਤੂੰ ਕਿਸੇ ਨਾਮ ਜਪਣ ਵਾਲੇ ਦੀ ਸੰਗਤ ਕਰੇਂਗਾ, ਫਿਰ ਤੂੰ ਵੀ ਤਰ ਜਾਵੇਂਗਾ। ਇਸ ਕਰਕੇ ਪਰ ਧਨ ਦੋਖ ਕਿਛ ਪਾਪ ਨਾ ਫੇੜੇ। ਜਿਹੜਾ ਮਨੁੱਖ ਦੇ ਅੰਦਰ ਇਹ ਚੀਜ਼ਾਂ ਪੈਦਾ ਹੁੰਦੀਆਂ ਹਨ, ਪਰਾਇਆ ਧਨ ਪਰਾਇਆ ਤਨ ਦੇਖ ਕੇ ਮਨੁੱਖ ਜਿਹੜਾ ਹੈ ਪਾਪ ਕਰਦਾ ਹੈ, ਤੇ ਜਦੋਂ ਨਾਮ ਦੇ ਵਿੱਚ ਜੁੜਿਆ ਫਿਰ ਜਮ ਜੰਜਾਲ ਨਾ ਆਵੈ ਨੇੜੇ। ਤੇ ਗੁਰੂ ਫਿਰ ਐਸੀ ਬਖਸ਼ਿਸ਼ ਕਰਦਾ ਹੈ, ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸਰਣਾਈ। ਫਿਰ ਮਨੁੱਖ ਦੇ ਅੰਦਰੋਂ ਇਹ ਤ੍ਰਿਸ਼ਨਾ ਹੀ ਹੈ ਜਿਹੜੀਆਂ ਮਨੁੱਖ ਨੂੰ ਇਸ ਸੰਸਾਰ ਦੇ ਵਿੱਚ ਵਿਕਾਰਾਂ ਦੇ ਵਿੱਚ ਫਸਿਆ ਮਨੁੱਖ ਜਿਹੜਾ ਹੈ, ਜਮ ਜਮ ਮਰੈ ਮਰੈ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ ਲੰਮੇ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਮਨੁੱਖ ਜਦੋਂ ਐਸੀਆਂ ਵਾਸ਼ਨਾ ਦੇ ਵਿੱਚ ਫਸਿਆ ਹੋਇਆ ਗੁਰੂ ਦੀ ਕਿਰਪਾ ਦੇ ਨਾਲ ਨਿਕਲ ਜਾਂਦਾ ਹੈ ਤੇ ਗੁਰੂ ਜਿਹੜਾ ਹੈ ਪ੍ਰਭ ਆਪ ਬੁਝਾਈ, ਗੁਰੂ ਫਿਰ ਉਹ ਜਿਹੜੀਆਂ ਤ੍ਰਿਸ਼ਨਾਵਾਂ ਦੀ ਅੱਗ ਹੈ ਆਪ ਖਤਮ ਕਰਦਾ ਹੈ। ਇਸ ਕਰਕੇ ਗੁਰੂ ਦੇ ਚਰਨਾਂ ਦੇ ਨਾਲ ਜੁੜ, ਗੁਰੂ ਕੀ ਸੰਗਤ ਦੇ ਨਾਲ ਜੁੜ, ਬਾਣੀ ਬਾਣੀ ਦੇ ਨਾਲ ਜੁੜ, ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਫਿਰ ਉਹਦੀ ਕਿਰਪਾ ਤੇਰੇ ਉੱਪਰ ਹੋਵੇਗੀ। ਨਾਨਕ ਉਧਰੇ ਪ੍ਰਭ ਸਰਣਾਈ। ਫਿਰ ਗੁਰੂ ਜਿਹੜਾ ਬਖਸ਼ਿਸ਼ ਕਰਦਾ ਹੈ ਉਹਦਾ ਜਨਮ ਮਰਨ ਸਵਰ ਜਾਂਦਾ ਹੈ, ਉਹਦਾ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰੂ ਜੀ ਇਹ ਸੋਝੀ ਦਿੰਦੇ ਹਨ, ਬਖਸ਼ਿਸ਼ ਕਰਦੇ ਹਨ। ਸਾਡੇ ਤੇ ਵੀ ਕਿਰਪਾ ਕਰਨ, ਅਸੀਂ ਵੀ ਨਾਮ ਦਾ ਕਿਣਕਾ ਸਾਡੇ ਅੰਦਰ ਵਸ ਜਾਵੇ, ਸਾਡਾ ਇਹ ਜਿਹੜਾ ਜੀਵਨ ਸਵਰ ਜਾਵੇ। ਸਤਿਗੁਰੂ ਜੀ ਕਿਰਪਾ ਕਰਨ। ਹੋਈਆਂ ਭੁੱਲਾਂ ਦੀ ਸਤਿਗੁਰੂ ਜੀ ਬਖਸ਼ਣਯੋਗ ਹਨ, ਸਾਧ ਸੰਗਤ ਬਖਸ਼ਣਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।